ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ ਦੋਵਾਂ ਫੋਰਮਾਂ ਨੇ ਹਰਿਆਣੇ ਦੇ ਕਿਸਾਨ ਰਿਹਾਅ ਕਰਨ ਵਾਸਤੇ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਵਾ, ਉਹ ਸ਼ੰਭੂ ਬਾਰਡਰ ਤੇ ਅੱਜ ਤੀਸਰੇ ਦਿਨ ਵਿੱਚ ਵੀ ਜਾਰੀ ਹੈਗਾ ਵਾ। ਮੋਰਚਾ ਚੱਲ ਰਹੇ ਸਾਡੇ ਅੰਦੋਲਨ ਨੂੰ ਅੱਜ ਲਗਭਗ 67ਵਾਂ ਦਿਨ ਹੋ ਚੁੱਕਾ ਵਾ ਉੱਥੇ। ਇਹਦੇ ਨਾਲ ਦੀ ਨਾਲ ਜਿਹੜੇ ਭਾਜਪਾ ਦੇ ਸਮਰਥਕ ਨੇ, ਜਿਵੇਂ ਕਿਸਾਨਾਂ ਤੇ ਰੋੜੇ ਵੱਟੇ ਮਾਰ ਰਹੇ ਆ, ਔਰ ਜਿਵੇਂ ਕੱਲ ਐਸਐਸਪੀ ਅੰਮ੍ਰਿਤਸਰ ਦਫ਼ਤਰ ਦਾ ਘਿਰਾਓ ਕਰਕੇ ਦੋਸ਼ੀਆਂ ਖਿਲਾਫ ਪਰਚਾ ਕਟਵਾਇਆ ਗਿਆ, ਅੱਜ ਤਰੁਣਵੀਰ ਸਿੰਘ ਜੀ ਸੰਧੂ ਮਜੀਠਾ ਵਿੱਚ ਆ ਰਹੇ ਆ। ਅੱਜ ਅਸੀਂ ਉਹਨਾਂ ਨੂੰ ਇਕੱਠੇ ਹੋ ਕੇ ਉੱਥੇ ਪੀਸਫੁਲੀ ਸਵਾਲ ਕਰਾਂਗੇ। ਅਸੀਂ ਵੀ ਉੱਥੇ ਪਹੁੰਚਾਂਗੇ। ਪ੍ਰੈਸ ਨੂੰ ਬੇਨਤੀ, ਜ਼ਰੂਰ ਮਜੀਠੇ ਆਉਣ ਲਗਭਗ 11 ਵਜੇ ਦੇ ਨੇੜੇ। ਇਸੇ ਤਰੀਕੇ ਨਾਲ ਮਨਜੀਤ ਸਿੰਘ ਮੰਨਾ ਜਿਹੜੇ ਬਿਆਸ ਆਉਣਗੇ, ਉਹਨਾਂ ਨੂੰ ਵੀ ਪੀਸਫੁਲੀ ਢੰਗ ਨਾਲ ਸਵਾਲ ਕੀਤੇ ਜਾਣਗੇ। ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਸ਼ੰਭੂ ਤੇ ਰੇਲ ਰੋਕੋ ਅੰਦੋਲਨ ਤੀਜੇ ਦਿਨ ਵਿੱਚ ਜਾਰੀ ਆ, ਵੱਧ ਤੋਂ ਵੱਧ ਨੌਜਵਾਨ ਕਿਸਾਨ ਮਜ਼ਦੂਰ ਉੱਥੇ ਪਹੁੰਚਣ। ਇਸੇ ਕਰਕੇ ਪੰਜਾਬ ਦੇ ਵਿੱਚ ਸਾਡੀ ਆਵਾਜ਼ ਨਾ ਜਾਵੇ, ਮੇਰਾ ਫੇਸਬੁੱਕ ਪੇਜ ਦੋਵੇਂ ਟਵਿੱਟਰ ਬੰਦ ਕੀਤੇ ਗਏ ਨੇ। ਇਸ ਕਰਕੇ ਲੋਕੋ, ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਗੱਲ ਪਹੁੰਚਾ ਦਿਓ, ਸਾਡੀ ਗੱਲ ਲੋਕਾਂ ਤੱਕ ਜਾਂਦੀ ਰਹੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਜਿਹੜਾ ਦੋਵਾਂ ਫੋਰਮਾਂ ਨੇ ਹਰਿਆਣੇ ਦੇ ਕਿਸਾਨ ਰਿਹਾਅ ਕਰਨ ਵਾਸਤੇ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਵਾ, ਉਹ ਸ਼ੰਭੂ ਬਾਰਡਰ ਤੇ ਅੱਜ ਤੀਸਰੇ ਦਿਨ ਵਿੱਚ ਵੀ ਜਾਰੀ ਹੈਗਾ ਵਾ। ਮੋਰਚਾ ਚੱਲ ਰਹੇ ਸਾਡੇ ਅੰਦੋਲਨ ਨੂੰ ਅੱਜ ਲਗਭਗ 67ਵਾਂ ਦਿਨ ਹੋ ਚੁੱਕਾ ਵਾ ਉੱਥੇ। ਇਹਦੇ ਨਾਲ ਦੀ ਨਾਲ ਜਿਹੜੇ ਭਾਜਪਾ ਦੇ ਸਮਰਥਕ ਨੇ, ਜਿਵੇਂ ਕਿਸਾਨਾਂ ਤੇ ਰੋੜੇ ਵੱਟੇ ਮਾਰ ਰਹੇ ਆ, ਔਰ ਜਿਵੇਂ ਕੱਲ ਐਸਐਸਪੀ ਅੰਮ੍ਰਿਤਸਰ ਦਫ਼ਤਰ ਦਾ ਘਿਰਾਓ ਕਰਕੇ ਦੋਸ਼ੀਆਂ ਖਿਲਾਫ ਪਰਚਾ ਕਟਵਾਇਆ ਗਿਆ, ਅੱਜ ਤਰੁਣਵੀਰ ਸਿੰਘ ਜੀ ਸੰਧੂ ਮਜੀਠਾ ਵਿੱਚ ਆ ਰਹੇ ਆ। ਅੱਜ ਅਸੀਂ ਉਹਨਾਂ ਨੂੰ ਇਕੱਠੇ ਹੋ ਕੇ ਉੱਥੇ ਪੀਸਫੁਲੀ ਸਵਾਲ ਕਰਾਂਗੇ। ਅਸੀਂ ਵੀ ਉੱਥੇ ਪਹੁੰਚਾਂਗੇ। ਪ੍ਰੈਸ ਨੂੰ ਬੇਨਤੀ, ਜ਼ਰੂਰ ਮਜੀਠੇ ਆਉਣ ਲਗਭਗ 11 ਵਜੇ ਦੇ ਨੇੜੇ। ਇਸੇ ਤਰੀਕੇ ਨਾਲ ਮਨਜੀਤ ਸਿੰਘ ਮੰਨਾ ਜਿਹੜੇ ਬਿਆਸ ਆਉਣਗੇ, ਉਹਨਾਂ ਨੂੰ ਵੀ ਪੀਸਫੁਲੀ ਢੰਗ ਨਾਲ ਸਵਾਲ ਕੀਤੇ ਜਾਣਗੇ। ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਸ਼ੰਭੂ ਤੇ ਰੇਲ ਰੋਕੋ ਅੰਦੋਲਨ ਤੀਜੇ ਦਿਨ ਵਿੱਚ ਜਾਰੀ ਆ, ਵੱਧ ਤੋਂ ਵੱਧ ਨੌਜਵਾਨ ਕਿਸਾਨ ਮਜ਼ਦੂਰ ਉੱਥੇ ਪਹੁੰਚਣ। ਇਸੇ ਕਰਕੇ ਪੰਜਾਬ ਦੇ ਵਿੱਚ ਸਾਡੀ ਆਵਾਜ਼ ਨਾ ਜਾਵੇ, ਮੇਰਾ ਫੇਸਬੁੱਕ ਪੇਜ ਦੋਵੇਂ ਟਵਿੱਟਰ ਬੰਦ ਕੀਤੇ ਗਏ ਨੇ। ਇਸ ਕਰਕੇ ਲੋਕੋ, ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਗੱਲ ਪਹੁੰਚਾ ਦਿਓ, ਸਾਡੀ ਗੱਲ ਲੋਕਾਂ ਤੱਕ ਜਾਂਦੀ ਰਹੇ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ।
ਜਿਹੜਾ ਦੋਵਾਂ ਫੋਰਮਾਂ ਨੇ ਹਰਿਆਣੇ ਦੇ ਕਿਸਾਨ ਰਿਹਾਅ ਕਰਨ ਵਾਸਤੇ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਵਾ, ਉਹ ਸ਼ੰਭੂ ਬਾਰਡਰ ਤੇ ਅੱਜ ਤੀਸਰੇ ਦਿਨ ਵਿੱਚ ਵੀ ਜਾਰੀ ਹੈਗਾ ਵਾ। ਮੋਰਚਾ ਚੱਲ ਰਹੇ ਸਾਡੇ ਅੰਦੋਲਨ ਨੂੰ ਅੱਜ ਲਗਭਗ 67ਵਾਂ ਦਿਨ ਹੋ ਚੁੱਕਾ ਵਾ ਉੱਥੇ। ਇਹਦੇ ਨਾਲ ਦੀ ਨਾਲ ਜਿਹੜੇ ਭਾਜਪਾ ਦੇ ਸਮਰਥਕ ਨੇ, ਜਿਵੇਂ ਕਿਸਾਨਾਂ ਤੇ ਰੋੜੇ ਵੱਟੇ ਮਾਰ ਰਹੇ ਆ, ਔਰ ਜਿਵੇਂ ਕੱਲ ਐਸਐਸਪੀ ਅੰਮ੍ਰਿਤਸਰ ਦਫ਼ਤਰ ਦਾ ਘਿਰਾਓ ਕਰਕੇ ਦੋਸ਼ੀਆਂ ਖਿਲਾਫ ਪਰਚਾ ਕਟਵਾਇਆ ਗਿਆ, ਅੱਜ ਤਰੁਣਵੀਰ ਸਿੰਘ ਜੀ ਸੰਧੂ ਮਜੀਠਾ ਵਿੱਚ ਆ ਰਹੇ ਆ। ਅੱਜ ਅਸੀਂ ਉਹਨਾਂ ਨੂੰ ਇਕੱਠੇ ਹੋ ਕੇ ਉੱਥੇ ਪੀਸਫੁਲੀ ਸਵਾਲ ਕਰਾਂਗੇ। ਅਸੀਂ ਵੀ ਉੱਥੇ ਪਹੁੰਚਾਂਗੇ। ਪ੍ਰੈਸ ਨੂੰ ਬੇਨਤੀ, ਜ਼ਰੂਰ ਮਜੀਠੇ ਆਉਣ ਲਗਭਗ 11 ਵਜੇ ਦੇ ਨੇੜੇ। ਇਸੇ ਤਰੀਕੇ ਨਾਲ ਮਨਜੀਤ ਸਿੰਘ ਮੰਨਾ ਜਿਹੜੇ ਬਿਆਸ ਆਉਣਗੇ, ਉਹਨਾਂ ਨੂੰ ਵੀ ਪੀਸਫੁਲੀ ਢੰਗ ਨਾਲ ਸਵਾਲ ਕੀਤੇ ਜਾਣਗੇ। ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ ਵੀ ਸ਼ੰਭੂ ਤੇ ਰੇਲ ਰੋਕੋ ਅੰਦੋਲਨ ਤੀਜੇ ਦਿਨ ਵਿੱਚ ਜਾਰੀ ਆ, ਵੱਧ ਤੋਂ ਵੱਧ ਨੌਜਵਾਨ ਕਿਸਾਨ ਮਜ਼ਦੂਰ ਉੱਥੇ ਪਹੁੰਚਣ। ਇਸੇ ਕਰਕੇ ਪੰਜਾਬ ਦੇ ਵਿੱਚ ਸਾਡੀ ਆਵਾਜ਼ ਨਾ ਜਾਵੇ, ਮੇਰਾ ਫੇਸਬੁੱਕ ਪੇਜ ਦੋਵੇਂ ਟਵਿੱਟਰ ਬੰਦ ਕੀਤੇ ਗਏ ਨੇ। ਇਸ ਕਰਕੇ ਲੋਕੋ, ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਗੱਲ ਪਹੁੰਚਾ ਦਿਓ, ਸਾਡੀ ਗੱਲ ਲੋਕਾਂ ਤੱਕ ਜਾਂਦੀ ਰਹੇ। ਧੰਨਵਾਦ।